ਹਾਂਜੀ, ਵੱਡਾ ਮੁੰਡਾ ਹੈ ਤੇ ਜ਼ੋਰਾਵਰ ਹੋ ਗਿਆ ਹੈ। ਤੇ ਘਰ ਖੋਹ ਲਿਆ ਉਹਨੇ ਤੇ ਅਸੀਂ ਧਰਮਸ਼ਾਲਾ 'ਚ ਬੈਠੇ ਹਾਂ। ਮਾਰੇ ਧੱਕੇ ਬਾਹਰ ਕੱਢ ਦਿੱਤੇ।
ਦੱਸੋ ਆ ਦੋਸਤੋ, ਇਹੋ ਜਿਹੇ ਹਾਲਾਤ।
ਧੱਕੇ ਮਾਰ ਕੇ ਸਰਕਾਰੀ ਕੋਠਾ ਉਹ ਅਗਾਂਹ ਹੋ ਕੇ ਵੇਖ। ਇਹ ਸਰਕਾਰ ਨੇ ਦਿੱਤਾ ਸੀ, ਸਰਕਾਰ ਨੇ ਦਿੱਤਾ ਸੀ, ਇਹਦੇ ਨਾਂ ਤੇ ਆਇਆ ਸੀ ਕਮਰਾ। ਮੁੰਡਾ ਆਇਆ ਤੇ ਮੁੰਡੇ ਨੇ ਮਾਰੇ ਧੱਕੇ, ਬਾਹਰ ਕੱਢ ਦਿੱਤੇ।
ਕੰਮ ਕੀ ਦਿਹਾੜੀ ਕਰ ਲਈ, ਖਾ ਲਈ। ਉਹ ਵੀ ਗੋਡੀ ਤੇ ਚਲੇ ਜਾਈਦਾ, ਵਢਾਵਣ ਚਲੇ ਜਾਈਦਾ। ਤਾਂ ਕਰਕੇ ਝੋਨਾ ਝੋਨਾ ਲਾ ਲਈਦਾ।
ਠੀਕ ਹੈ ਜੀ, ਠੀਕ ਹੈ। ਮਤਲਬ ਕੋਈ ਬਿਮਾਰ ਹੋ ਗਿਆ ਰਾਤ ਨੂੰ?
ਡਾਕਟਰ ਹੈਗੇ ਨੇ ਪਿਛਲੇ ਪਿੰਡ। ਝੋਲਾ ਛਾਪ ਜਾਂ ਡਾਕਟਰ ਵਾਧੂ ਨੇ।
ਝੋਲਾ ਛਾਪ।
2000 years later.
ਇਹ ਰਸਤੇ ਵੀ ਕੱਚੇ ਆ ਹਨਾ। ਦੇਖ, ਨਾ ਇੱਟਾਂ ਲੱਗੀਆਂ, ਨਾ ਕੋਈ ਸੜਕ ਆ, ਬਸ ਆਹ ਕੱਚਾ ਰਸਤਾ ਆ, ਕੱਚੀ ਪਹੀ ਆ। ਇਹ ਜਿਹੜੇ ਪਿੰਡ ਨੂੰ ਰਸਤਾ ਜਾਂਦਾ ਨਾ, ਉਹਦਾ ਨਾਂ ਹੈਗਾ ਚੱਕ ਸਰਕਾਰ, ਅੱਗੇ ਕੀ ਆ? ਚੱਕ ਸਰਕਾਰ ਮਾਝੀ ਕੇ, ਮਾਝੀ ਕੇ ਬਹਾਦਰ, ਐ ਕੁਛ ਨਾਂ ਆ ਇਹ ਪਿੰਡ ਦਾ। ਇਹ ਪਿੰਡ ਦੇ ਨਾ ਤਾਂ ਮੰਨ ਲਓ ਜੇ ਬਾਰਿਸ਼ ਹੁੰਦੀ ਆ ਤਾਂ ਇੱਥੋਂ ਆਪਾਂ ਜਾ ਨਹੀਂ ਸਕਦੇ, ਕਿਉਂਕਿ ਚਿੱਕੜ ਹੋ ਜਾਣਾ ਹਨਾ। ਤੇ ਵੈਸੇ ਵੀ ਆਹ ਦੇਖੋ ਮਿੱਟੀ ਮਿੱਟੀ ਹੋਈ ਪਈ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਾ ਅੱਜ ਬਾਰਡਰ ਏਰੀਏ 'ਚ ਖੜੇ ਆ। ਜਿਵੇਂ ਕਹਿੰਦੇ ਆ ਨਾ 12 ਕਿਲੋਮੀਟਰ ਜਾਂ 12 ਕੋਹ ਤੇ ਬੋਲੀ ਬਦਲ ਜਾਂਦੀ ਆ, ਤਾਂ ਅੱਜ ਤਾਂ ਆਪਾਂ ਬਹੁਤ ਵਾਟ ਖੜੇ ਆ। ਇਹ ਸ਼ਾਇਦ ਜਲਾਲਾਬਾਦ, ਫਾਜ਼ਿਲਕਾ ਦੇ ਪਿੰਡ ਆ। ਆਹ ਜਿਹੜਾ ਰਸਤਾ ਤੁਸੀਂ ਦੇਖ ਰਹੇ ਹੋ, ਇਹ ਕੱਚਾ ਆ, ਬਿਲਕੁਲ ਕੱਚੀ ਪਹੀ ਆ। ਤੇ ਇਹ ਕਿਸੇ ਪਿੰਡ ਨੂੰ ਰਸਤਾ ਜਾ ਰਿਹਾ। ਤੁਸੀਂ ਦੇਖੋ ਵੀ ਇਹਦੇ ਉੱਪਰੋਂ ਇੱਕ ਹੀ ਗੱਡੀ ਲੰਘ ਸਕਦੀ, ਇੱਕ ਹੀ ਟਰੈਕਟਰ ਲੰਘ ਸਕਦਾ। ਵੀ ਜੇ ਅੱਗੋਂ ਗੱਡੀ ਪਾਸ ਕਰਨੀ ਹੋਵੇ ਆਪਾਂ, ਤਾਂ ਦੂਜੀ ਗੱਡੀ ਨਹੀਂ ਲੰਘੂਗੀ। ਇਹ ਪਿੰਡ ਆਪਾਂ ਦੇਖਣਾ ਬਿਲਕੁਲ ਬਾਰਡਰ ਤੇ ਆ, ਇਹ ਤੋਂ ਅੱਗੇ ਪਾਕਿਸਤਾਨ ਆ। ਤੇ ਮਤਲਬ ਆਹ ਦੇਖੋ ਰਸਤਾ ਤੇ ਇਹੋ ਜਿਹੇ ਮਤਲਬ ਇਹਨਾਂ ਦੀ ਜਿਹੜੀ ਫਸਲ ਆ, ਝੋਨਾ ਝੂਨਾ ਅਜੇ ਖੜਾ ਹੈਗਾ। ਆਪਣੇ ਸ਼ਾਇਦ ਤਾਂ ਆਪਾਂ ਕਣਕਾਂ ਕੁਣਕਾਂ ਵੀ ਸਾਰਿਆਂ ਨੇ ਬੀਜ ਲੀਆਂ ਤੇ ਸ਼ਾਇਦ ਕੁਛ ਬੀਜੀ ਜਾਂਦੇ ਲੋਕ, ਪਰ ਇੱਧਰ ਸਾਰਾ ਕੁਝ ਫਸਲਾਂ ਖੜੀਆਂ ਤੇ ਰਸਤੇ ਇਹੋ ਜਿਹੇ ਆ। ਆਪਾਂ ਦੇਖਦੇ ਆਂ ਜਾ ਕੇ ਵੀ ਪਿੰਡ ਕਿੰਨੀ ਕੁ ਦੂਰ ਆ। ਆ ਜਾਓ। ਆਹ ਦੇਖ, ਅਜੇ ਰਸਤਾ ਦੇਖ ਲੈ ਕਿਹੋ ਜਿਹਾ ਰਸਤਾ ਹੈਗਾ ਦੋਸਤੋ। ਆ ਦੇਖੋ, ਇਸ ਰਸਤੇ 'ਚ ਆਪਾਂ ਇੱਕ ਹੀ ਚੀਜ਼ ਲੰਘਾ ਸਕਦੇ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ। ਤੇ ਫਿਰ ਇੱਕ ਗੱਲ ਹੋਰ ਹੈਗੀ ਆ ਕਿ ਬਿਲਕੁਲ ਕੱਚਾ, ਇੱਟਾਂ ਵੀ ਨਹੀਂ ਲੱਗੀਆਂ। ਜੇ ਮੰਨ ਲਓ ਬਾਰਿਸ਼ ਆਉਂਦੀ ਆ, ਫਿਰ ਵੀ ਨਹੀਂ ਆਪਾਂ ਲੰਘ ਸਕਦੇ। ਤੇ ਆ ਹੁਣ ਮਿੱਟੀ ਆ, ਮਤਲਬ 10-20 ਦੀ ਸਪੀਡ ਤੋਂ ਮੋਟਰਸਾਈਕਲ, ਬਾਈਕ ਤੇਜ਼ ਨਹੀਂ ਆਪਾਂ ਕਰ ਸਕਦੇ। ਬਟ ਇੱਥੇ ਇੱਕ ਗੱਲ ਹੈਗੀ ਆ ਕਿ ਆ ਲੋਕ ਸਬਜ਼ੀ ਸੁਬਜ਼ੀ ਵਧੀਆ ਲਾਉਂਦੇ ਆ। ਦੇਖੋ, ਗੋਭੀ ਲੱਗੀ ਐ ਸਾਈਡ, ਓਧਰ ਵੀ ਗੋਭੀ ਲੱਗੀ ਆ, ਕੁਛ ਲਸਣ ਬਹੁਤ ਲੋਕ ਬੀਜਦੇ ਆ। ਆਹ ਲਸਣ ਦਾ ਖੱਤਾ ਲੱਗਿਆ ਹੈਗਾ, ਆਹ ਕਿੱਲੇ 'ਚ ਲਸਣ ਲੱਗਿਆ। ਇੱਧਰ ਗੋਭੀ, ਮੱਕੀ ਬੀਜੀ ਹੋਈ ਆ। ਤੇ ਪਿੰਡ ਦੇ ਇਹੋ ਜਿਹੇ ਰਸਤੇ ਆ। ਆਹ ਦੇਖੋ, ਮਗਰ ਜਿਹੜੀ ਓਸ ਸਾਈਡ ਨੂੰ ਇੱਕ ਰਸਤਾ ਜਾਂਦਾ ਸੀ, ਓਧਰ ਫੈਂਸਿੰਗ ਲੱਗੀ ਆ, ਜ਼ੀਰੋ ਲਾਈਨ ਲੱਗੀ ਹੈਗੀ ਆ, ਬਟ ਉੱਥੇ ਆਰਮੀ ਵਾਲੇ ਹੈਗੇ ਆ, ਫਿਰ ਉਹਨਾਂ ਨੇ ਆਪਾਂ ਨੂੰ ਵੀਡੀਓ ਬਣਾਉਣ ਤੋਂ ਮਨ੍ਹਾ ਕਰ ਦੇਣਾ ਸੀਗਾ, ਤਾਂ ਕਰਕੇ ਆਪਾਂ ਤੁਹਾਨੂੰ ਫੈਂਸਿੰਗ ਦੇ ਲਾਗੇ ਨਹੀਂ ਆਪਾਂ ਲੈ ਕੇ ਗਏ। ਤੇ ਚਲੋ ਆਪਾਂ ਪਿੰਡ ਦੇ ਨਜ਼ਾਰੇ ਦੇਖਦੇ ਆਂ। ਇਹਨਾਂ ਪਿੰਡਾਂ ਦਾ ਮਾਹੌਲ ਦੇਖ ਲਓ ਤੁਸੀਂ। ਹੈ ਤਾਂ ਖੇਤੀਬਾੜੀ ਤੇ ਆਧਾਰਿਤ ਸਾਰੇ ਲੋਕ ਇੱਥੋਂ ਦੇ, ਤੇ ਬਟ ਇੱਕ ਗੱਲ ਹੈਗੀ ਆ ਕਿ ਅਗਰ ਇਹਨਾਂ ਪਿੰਡਾਂ ਨੂੰ ਸਹੂਲਤਾਂ ਬਹੁਤ ਘੱਟ ਆ। ਆਹ ਦੇਖੋ ਲੈ, ਮਤਲਬ ਜੇ ਕਿਤੇ ਕਿਸੇ ਨੂੰ ਜ਼ਰੂਰਤ ਪੈਂਦੀ ਆ, ਜੇ ਕੋਈ ਬਿਮਾਰ ਹੁੰਦਾ ਤਾਂ ਉਹ ਜਲਦੀ ਹੌਸਪੀਟਲ ਨਹੀਂ ਜਾ ਸਕਦਾ। ਤੇ ਦੂਜੀ ਗੱਲ, ਇੱਕ ਗੱਲ ਹੋਰ ਆ, ਜਿਵੇਂ ਮੰਨ ਲਓ ਆਪਾਂ ਨੂੰ 5 ਕਿਲੋਮੀਟਰ, ਮੇਨ ਹਾਈਵੇ ਤੋਂ 5 ਕਿਲੋਮੀਟਰ ਆਉਣ ਤੇ ਆਪਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ, ਤੇ 5 ਕਿਲੋਮੀਟਰ 10 ਮਿੰਟਾਂ 'ਚ ਹੀ ਚਲੇ ਜਾਈਦਾ ਨਹੀਂ ਤਾਂ, ਹਨਾ? ਆਪਾਂ ਨੂੰ ਅੱਧਾ ਪੌਣਾ ਘੰਟਾ, ਮੈਂ ਕਹਿੰਦਾ ਘੰਟਾ ਹੀ ਲੱਗ ਗਿਆ 5 ਕਿਲੋਮੀਟਰ ਆਉਣ ਤੇ। ਫਿਰ ਪਿੰਡ ਦਾ ਨਾਂ ਦੇਖੋ, ਚੱਕ ਸਰਕਾਰ, ਚੱਕ ਸਰਕਾਰ, ਹਨਾ? ਚੱਕ ਸਰਕਾਰ ਮਤਲਬ ਚੱਕ ਜਿਹੜੇ ਪਿੰਡ ਆ ਨਾ, ਉਹ ਕੁਛ ਪਿੰਡ ਆਪਣੇ ਜਲਾਲਾਬਾਦ, ਫਾਜ਼ਿਲਕਾ, ਫਿਰੋਜ਼ਪੁਰ 'ਚ ਹੈਗੇ ਆ, ਕੁਛ ਬਾਕੀ ਪਿੰਡ ਉਹ ਚੱਕ ਪਾਕਿਸਤਾਨ 'ਚ ਆ। ਚੱਕ ਦਾ ਮਤਲਬ ਉਹਨਾਂ ਨੇ ਕੋਈ ਪਾਕਿਸਤਾਨ ਦੇ, ਜਦੋਂ ਪਾਕਿਸਤਾਨ ਬਣਿਆ ਨਹੀਂ ਸੀ ਨਾ, ਤਾਂ ਅੰਗਰੇਜ਼ਾਂ ਦੇ ਟਾਈਮ ਤੇ ਜਿਹੜੇ ਨਹਿਰਾਂ ਨੂੰ ਪਾਣੀ ਦਿੰਦੇ ਸੀਗੇ, ਨਹਿਰਾਂ ਤੋਂ ਪਾਣੀ ਨਿਕਲਦਾ ਸੀ ਮੋਘੇ, ਉਹਨਾਂ ਨੂੰ ਚੱਕ ਸ਼ਾਇਦ ਕਹਿੰਦੇ ਸੀਗੇ। ਤੇ ਉਹ ਉਸ ਟਾਈਮ ਤੇ ਉਹਨਾਂ ਪਿੰਡਾਂ ਦੇ ਨਾਮ, ਕੁਛ ਇੱਧਰ ਫਾਜ਼ਿਲਕਾ ਦੇ ਪਿੰਡਾਂ ਦੇ ਨਾਮ ਚੱਕ ਆ ਤੇ ਕੁਛ ਉੱਧਰ ਪਾਕਿਸਤਾਨ ਦੇ ਜਿਹੜੇ ਪਿੰਡ ਆ, ਉਹਨਾਂ ਨੂੰ ਵੀ ਚੱਕ ਦੇ ਨਾਂ ਤੇ ਉਹਨਾਂ ਦੇ ਨਾਮ ਵੀ ਹੈਗੇ ਪਿੰਡਾਂ ਦੇ। ਦੱਸੋ ਆ, ਤੁਸੀਂ ਇੱਕ ਗੱਲ ਦੇਖੋ, ਕੈਮਰਾ ਔਨ ਆ ਦੋਸਤੋ, ਤੁਸੀਂ ਰਸਤੇ 'ਚ ਮੈਨੂੰ ਕਿੰਨੇ ਲੋਕ ਦੇਖੇ ਆ ਕ੍ਰੋਸਿੰਗ ਕਰਦੇ? ਕੋਈ ਕ੍ਰੋਸਿੰਗ ਨਹੀਂ ਹੋਈ। ਮਤਲਬ ਮੋਟਰਸਾਈਕਲ ਤੇ ਜੇ ਆਪਾਂ ਆਮ ਰਸਤੇ ਵੱਲ ਦੀ ਜਾਈਏ ਤਾਂ ਕਿੰਨੇ ਲੋਕ ਆਪਾਂ ਨੂੰ ਮਿਲਦੇ ਆ ਰਸਤੇ 'ਚ, ਹਨਾ, ਮੋਟਰਸਾਈਕਲ ਤੇ ਜਾਂ ਕਾਰਾਂ ਤੇ। ਇੱਥੇ ਆਪਾਂ ਨੂੰ ਇੱਕ ਵੀ ਮੋਟਰਸਾਈਕਲ ਨਹੀਂ, ਇੱਕ ਦੋ ਆਪਾਂ ਨੂੰ ਕਿਸਾਨ ਜ਼ਰੂਰ ਮਿਲੇ ਆ, ਉਹ ਵੀ ਆਪਦੇ ਖੇਤਾਂ ਦੇ ਵਿੱਚ ਬੈਠੇ, ਉਵੇਂ ਕੋਈ ਬੰਦਾ ਨਹੀਂ ਮਿਲਿਆ ਹੈਗਾ। ਤੇ ਹੁਣ ਸ਼ਾਇਦ ਆਪਾਂ ਪਿੰਡ ਦੇ ਨਜ਼ਦੀਕ ਹੀ ਪਹੁੰਚ ਚੱਲੇ ਆਂ।
ਤੇ ਅੰਕਲ, ਇਹ ਤੁਹਾਡਾ ਪਿੰਡ, ਆਹ ਤੁਹਾਡਾ ਪਿੰਡ ਹੈ ਜੀ?
ਹਾਂਜੀ, ਹਾਂਜੀ।
ਕੀ ਨਾਂ ਕੀ ਹੈ ਇਹਦਾ?
ਇਹਦਾ ਨਾਂ ਚੱਕ ਸਰਕਾਰ ਮੌਜੀ ਬਹਾਦਰ ਕੇ।
ਇਹ ਪਿੰਡ ਦਾ ਨਾਂ ਜਿਹੜਾ, ਇਹ ਅਸੀਂ ਅੱਗੇ ਵੀ ਦੇਖਿਆ, ਇਹਦਾ ਨਾਂ ਇੰਨਾ ਵੱਡਾ ਕਿਉਂ ਪਿਆ?
ਇਹ ਜੀ ਰਕਬਾ ਮੌਜੀ ਬਹਾਦਰ ਸਿੰਘ ਹੋਇਆ ਹੈ। ਅੱਛਾ। ਮੁਸਲਮਾਨ।
ਅੱਛਾ ਜੀ।
ਉਹਦੇ ਨਾਂ ਦਾ ਰਕਬਾ ਸੀ, ਉਹ ਲੰਘ ਗਿਆ ਪਾਰ। ਅੱਛਾ। ਉਹ ਇਹ ਰਕਬਾ ਉਹਦੇ ਵੱਜਦਾ ਰਿਹਾ। ਉਹਦੇ ਨਾਂ ਤੇ ਪਿੰਡ ਬਣ ਗਿਆ ਚੱਕ ਸਰਕਾਰ।
ਚੱਕ ਸਰਕਾਰ।
ਵੀ ਸਰਕਾਰ ਦਾ ਚੱਕ ਏ ਤੇ ਮੌਜੀ ਬਹਾਦਰ ਕੇ, ਮੌਜੀ ਬਹਾਦਰ ਕੇ ਵੀ ਉਹਦਾ ਪਿੰਡ ਸੀ ਜਿਹੜਾ ਨਾ, ਉਹ ਸਾਡੇ ਮਤਲਬ ਇੰਡੀਆ ਵਿੱਚ ਆ ਗਿਆ ਤੇ ਤਾਂ ਵਾਸਤੇ ਉਹਨਾਂ ਆਖਿਆ ਚੱਕ ਸਰਕਾਰ। ਇਹ ਚੱਕ ਏ ਸਰਕਾਰ ਦਾ। ਇੱਥੇ ਪੁਰਾਣਾ ਹੈੱਡ ਵੀ ਹੁੰਦਾ ਸੀ।
ਆਹ ਜ਼ੂਮ ਕਰਕੇ ਦਿਖਾਇਓ, ਆਹ ਬਾਪੂ ਜੀ ਦਾ ਪਿੰਡ ਆ। ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਕਾਮਰੇਡ ਬਹਾਲ ਸਿੰਘ ਜੀ।
ਬਹਾਲ ਸਿੰਘ। ਕਿੰਨੇ ਕੁ ਘਰ ਆ ਤੁਹਾਡੇ ਪਿੰਡ 'ਚ?
ਇੱਥੇ ਸਾਡੇ ਹੈਗੇ ਨੇ 20 ਕੁ ਘਰ, 25।
20 ਘਰ ਆ?
20-25 ਘਰ ਹੋਣਗੇ।
ਸਕੂਲ ਸਕਾਲ ਹੈਗਾ ਪਿੰਡ?
ਸਕੂਲ ਹੈਗਾ ਜੀ।
ਕਿੰਨਵੀਂ ਕਲਾਸ ਤੱਕ?
ਪ੍ਰਾਇਮਰੀ ਸਕੂਲ। ਨਹੀਂ, ਅੱਠਵੀਂ ਤੱਕ, ਪੰਜਵੀਂ ਤੱਕ।
ਪੰਜਵੀਂ ਤੱਕ?
ਹਾਂ, ਪੰਜਵੀਂ ਤੱਕ।
ਠੀਕ ਆ। ਤੇ ਲੈਨ ਜਿਹੜੀ ਆ ਉਹ ਕਿੰਨੇ ਨਾਲ ਹੀ ਆ ਪਿੰਡ ਦੇ?
ਨਾ, ਇੱਥੋਂ ਹੀ ਹੈਗੀ ਏ ਤਕਰੀਬਨ 600 ਮੀਟਰ।
600, ਅੱਧਾ ਕੁ ਮੀਲ? ਹਾਂ, ਅੱਧਾ ਕੁ ਮੀਲ।
ਅੱਧਾ ਮੀਲ।
ਇਹਦੋਂ ਅੱਗੇ ਕੋਈ ਪਿੰਡ ਨਹੀਂ?
ਨਹੀਂ ਪਿੰਡ ਜੀ, ਤਾਂ ਜੀ ਆਖਰੀ ਪਿੰਡ ਏ। ਪਿੱਛੇ ਆ ਗਿਆ ਆਪਣਾ ਚੱਕ ਛਾਂਗਾ ਰਾਠੌੜ ਛਿੰਬੇ ਵਾਲਾ। ਇਸ ਤੋਂ ਪਿੱਛੇ ਛਾਂਗਾ ਉਤਾੜ ਆ ਗਿਆ, ਫਿਰ ਨਨਾਰੀ ਆ ਗਿਆ, ਫਿਰ ਗੋਲੂਕੇ ਆ ਗਿਆ।
ਇਹ ਸਾਰੇ ਤੁਹਾਡੇ ਸਾਰੇ ਪਿੰਡ ਜਿਹੜੇ ਆ, ਇਹ ਫਾਜ਼ਿਲਕਾ ਚ ਕਿ ਫਿਰੋਜ਼ਪੁਰ?
ਰੋਡ ਆ ਗਿਆ। ਇਹ ਫਿਰੋਜ਼ਪੁਰ ਵਿੱਚ ਨੇ।
ਫਿਰੋਜ਼ਪੁਰ ਚ?
ਹਾਂਜੀ।
ਠੀਕ ਹੈ।
ਫਾਜ਼ਿਲਕਾ ਤਾਂ ਰਹਿ ਗਿਆ ਆਪਣੇ ਮਾਮੀ ਜੀ ਤੋਂ ਪਰੇ ਪਰੇ। ਇਹ ਸਾਡਾ ਹੈਗਾ ਏ ਜਿੱਥੇ ਰਹਿਮੇ ਸ਼ਾਹ ਬੋਦਲਾ, ਉਹ ਫਾਜ਼ਿਲਕਾ ਹੈ। ਉਰਾ ਹੈਗਾ ਏ ਆਪਣਾ ਜੀਵਾਂ ਰਾਹੀਂ ਤੇ ਹੈਗਾ ਏ ਸਾਡੇ ਪਿੰਡ ਦਾ ਨਾਂ ਕੀ, ਇਧਰਲੇ ਪਾਸੇ ਆ ਗਿਆ ਬਿੱਲੀ ਮਾਰ, ਆ ਦੂਜੇ ਪੰਜ ਸਵਾਇਆ, ਕਚੂਰੇ ਵਾਲੇ ਝੁੱਗੇ। ਇਹ ਸਾਰੇ ਮਤਲਬ ਫਿਰੋਜ਼ਪੁਰ ਵਿੱਚ ਨੇ।
ਤੇ ਆਹ ਤੁਹਾਡੇ ਪਿੰਡ ਚ ਆ ਜਿਵੇਂ ਸੜਕਾਂ ਸੁੜਕਾਂ ਅਜੇ ਫਿਰ ਕੱਚੀਆਂ ਪੱਕੀਆਂ?
ਇਹ ਜੀ ਕੱਚੀਆਂ ਛੱਡੀਆਂ ਨੇ, ਇਹ ਤੇ ਅਲਾਟਮੈਂਟ ਤੇ ਸੜਕ ਇੱਥੇ ਨਹੀਂ, ਉਹ ਉੱਤੇ।
ਉਧਰ ਆ। ਹਾਂ। ਤੇ ਫਸਲਾਂ ਫੁਸਲਾਂ ਕੀ ਬੀਜਦੇ ਤੁਸੀਂ?
ਇੱਥੇ ਝੋਨਾ ਤੇ ਕਣਕ। ਫਸਲ ਵੱਡੀ ਸਾਡੀ ਇੱਥੇ ਹੁੰਦੀ ਜੀ ਗੋਭੀ ਦੀ।
ਗੋਭੀ?
ਗੋਭੀ ਇੱਥੇ ਸਾਡੀ ਬੜੀ ਹੁੰਦੀ।
ਕਿਹੜੀ ਮੰਡੀ, ਫਿਰ ਕਿਹੜੀ ਮੰਡੀ ਵੇਚ ਕੇ ਆਉਂਦੇ?
ਇੱਥੇ ਸਾਡੀ ਮੰਡੀਆਂ ਦੋ ਨੇ, ਇੱਕ ਜਲਾਲਾਬਾਦ, ਇੱਕ ਗੁਰੂ ਹਰਸਹਾਏ।
ਇੱਥੇ ਵੇਚ ਕੇ ਆਉਂਦੇ?
ਹਾਂਜੀ।
ਠੀਕ ਹੈ ਜੀ, ਠੀਕ ਹੈ।
ਇੱਥੇ ਮੇਥਰੇ, ਗੋਭੀ, ਇਹ ਚੀਜ਼ਾਂ ਜ਼ਿਆਦਾ ਹੁੰਦੀਆਂ ਨੇ। ਉਦੋਂ ਬਾਅਦ ਜਿਹੜਾ ਰਕਬਾ ਜਿੰਨਾ ਕੁ ਸਾਡੇ ਕੋਲ ਕਾਬੂ ਆਂਦਾ, ਓਨਾ ਹੀ ਫਸਲ ਬੀਜ ਲਈ ਦਾ ਤੇ ਦੂਜਾ ਝੋਨਾ ਲੱਗ ਜਾਂਦਾ ਹੈ।
ਤੇ ਬਾਕੀ ہن اگاں ਸਮਾਂ ਆ ਗਿਆ, ਸਾਰੀ ਕਣਕ ਬੀਜੀ ਜਾਏਗੀ।
ਜ਼ਿੰਦਗੀ ਵਧੀਆ ਲੰਘੀ ਜਾਂਦੀ?
ਉਹ ਜਿਵੇਂ ਲੰਘੀ ਜਾਂਦੀ, ਠੀਕ ਹੈ ਜੀ। ਬਾਰਡਰ ਤੇ ਜ਼ਿੰਦਗੀ ਕਾਹਦੀ? ਇਹ ਤਾਂ ਇੱਥੇ ਮਤਲਬ ਜੂਨ ਪੂਰੀ ਕਰਨ ਨੇ, ਕਿਉਂਕਿ ਸਰਕਾਰਾਂ ਜਿਹੜੇ ਨੇ, ਸਾਡੇ ਵਰਗ ਨੂੰ ਪੁੱਛਦੇ ਨਹੀਂ। ਆਹ ਫਲਾਣੇ ਨੂੰ ਜੇ ਇੰਨਾ ਜੀ ਲੋਨ ਲਿਆ ਵਾ, ਉਹਨੂੰ ਮਾਫ਼ ਹੋ ਗਿਆ। ਫਲਾਣੇ ਇੰਨਾ ਲਿਆ ਕਰਜ਼ਾ, ਮਾਫ਼ ਹੋ ਗਿਆ। ਤੇ ਜਿਹੜਾ ਬੰਦੇ ਦੇ ਕੋਲ ਜ਼ਮੀਨ ਨਹੀਂ, ਉਹਨੇ ਲੋਨ ਨਹੀਂ ਲਿਆ, ਉਹਨੂੰ ਕੀ ਮਾਫ਼ ਹੋਆ?
ਜੇ ਮੰਨ ਲਓ ਤੁਹਾਡੇ ਪਿੰਡ 'ਚ ਇੱਥੇ ਜਿਹਦੇ ਕੋਲ ਜ਼ਮੀਨ ਨਹੀਂ ਹੈਗੀ, ਮਜ਼ਦੂਰ ਬੰਦਾ, ਉਹ ਫਿਰ ਮਜ਼ਦੂਰੀ ਉਹ ਲੱਗ ਕੇ ਮਿਲ ਜਾਂਦੀ ਉਹਨੂੰ?
ਸਾਰੀ ਮਜ਼ਦੂਰੀ ਇੱਥੇ ਹੁੰਦੀ। ਇੱਥੇ ਲਸਣ ਲੱਗਿਆ, ਅੱਛਾ ਜੀ। ਲਸਣ ਦੀ ਗੋਡੀ ਹੋਵੇਗੀ। ਹਾਂ। ਪਹਿਲਾਂ ਬਿਜਾਈ ਹੋ ਗਈ, ਫਿਰ ਗਡਾਈ ਹੋ ਗਈ।
ਪਿੰਡ 'ਚ ਲਾਗੇ ਲਾਗੇ ਮਤਲਬ।
ਫਿਰ ਪਟਾਈ ਹੋ ਗਈ। ਮੇਥੇ ਬੀਜੇ ਗਏ, ਮੇਥਰੇ ਦੀ ਪਟਾਈ ਹੋ ਗਈ, ਗੋਭੀ ਲੱਗ ਗਈ, ਗੋਭੀ ਦੀ ਗਡਾਈ ਹੋ ਗਈ। ਕੰਮ ਤਾਂ ਮਿਲਿਆ ਜਾਵੇ ਤਾਂ ਹੀ ਰੁਜ਼ਗਾਰ ਚੱਲਿਆ ਖੜਾ।
ਸਹੀ ਗੱਲ ਐ। ਵੈਸੇ ਔਖਾ ਹੈ ਨਾ?
ਔਖਾ ਹੈ।
ਔਖਾ, ਕਿਉਂਕਿ ਰਸਤੇ ਹੀ ਬੜੇ, ਜਿਹੜਾ ਰਸਤਾ ਅਸੀਂ ਸੋਚਿਆ ਵੀ 5 ਮਿੰਟ 'ਚ ਬੰਦਾ ਆ ਸਕਦਾ, ਉਹ ਅਸੀਂ ਅੱਧੇ ਘੰਟੇ 'ਚ ਆਏ, ਘੰਟੇ 'ਚ।
ਘੰਟੇ 'ਚ।
ਬਾਪੂ ਜੀ, ਦੇਖਦੇ ਆਂ ਅਸੀਂ ਤੁਹਾਡਾ ਪਿੰਡ ਹੁਣ ਜਾ ਕੇ। ਹਾਂ, ਆਹ ਸਾਹਮਣੇ ਹੀ ਤੁਹਾਡਾ ਪਿੰਡ ਆ। ਤੇ ਇੱਕ ਮੈਨੂੰ ਦੱਸਿਓ, ਜਦੋਂ ਆਹ ਫੈਂਸਿੰਗ ਆ, ਲਾਈਨ ਆ ਜਿਹੜੀ ਜ਼ੀਰੋ ਲਾਈਨ, ਹਾਂਜੀ। ਇਸ ਤੋਂ ਪਰਲੀ ਸਾਈਡ ਤੁਹਾਨੂੰ ਪਿੰਡ ਨਾਂ ਪਤਾ ਵੀ ਪਾਕਿਸਤਾਨ ਦੇ ਕਿਹੜੇ ਪਿੰਡ ਆ?
ਇੱਥੇ ਪਿੰਡਾਂ ਦਾ ਤਾਂ ਨਹੀਂ ਖਾਸ ਪਤਾ, ਤੇ ਚੌਕੀ ਬੋਘੇ ਕੇ ਵੱਜੀ, ਬੋਘੇ ਕੀ ਚੌਕੀ ਹੈ।
ਬੋਘੇ ਕੇ ਪਿੰਡ ਹੀ ਹੋਊ ਫਿਰ?
ਹਾਂ, ਪਿੰਡ ਪਹਿਲਾਂ ਰਿਹਾ ਬੋਘੇ ਕੇ, ਬੋਘੇ ਕੇ ਪਿੰਡ ਸੀ। ਤੇ ਉੱਥੇ ਪੋਸਟ ਬਣ ਗਈ ਉਹਨਾਂ ਦੀ।
ਠੀਕ ਆ। ਜਮਾਂ ਬਾਰਡਰ ਤੇ ਦੋਸਤੋ ਇਹ ਪਿੰਡ ਆ ਤੇ 20 ਘਰ, ਜਿਵੇਂ ਬਾਪੂ ਨੇ ਦੱਸਿਆ ਹੈਗਾ, 20 ਘਰ ਆ। ਤੇ ਸ਼ੁਕਰ ਆ ਕਿਤੇ ਆਹ ਆਪਾਂ ਨੂੰ ਕਾਲੀ ਜਿਹੀ ਸੜਕ ਦਿਖਾਈ ਦਿੱਤੀ। ਦੇਖੋ, ਆਹ ਝੋਨਾ ਅਜੇ ਵੀ ਖੜਾ। ਤੇ ਪਿੰਡ ਦੇ ਵਿੱਚ ਆਪਾਂ ਪਹੁੰਚ ਚੱਲੇ ਆਂ। ਦੇਖਦੇ ਆਂ ਬਾਰਡਰ ਦੇ ਪਿੰਡਾਂ ਦੇ ਹਾਲਾਤ ਜਿਹੜੇ ਆ ਨਾ, ਕੁਛ ਵਧੀਆ ਨਹੀਂ ਹੈਗੇ। ਪਹਿਲਾਂ ਨਾਲੋਂ ਵਧੀਆ, ਕਿਉਂਕਿ ਹੁਣ ਸ਼ਾਂਤੀ ਆ ਆਪਣੇ ਬਾਰਡਰਾਂ ਤੇ, ਪਰ ਫਿਰ ਵੀ ਆ ਜਿਵੇਂ ਆਪਾਂ ਐਂਟਰ ਹੋਏ, ਤੁਹਾਨੂੰ ਲੱਗਦਾ ਵੀ ਆਪਾਂ ਪਿੰਡ 'ਚ ਵੜੇ ਆਂ ਜਾਂ ਕੁਛ ਫੀਲ ਹੁੰਦਾ ਵੀ ਆਪਾਂ ਪਿੰਡ 'ਚ ਆ ਰਹੇ ਹੈਗੇ? ਆ ਦੇਖੋ, ਇੱਧਰ ਉੱਪਰ ਨੂੰ ਆ ਫਿਰਨੀ ਆ ਪਿੰਡ ਦੀ। ਬੱਕਰੀਆਂ, ਮੱਝਾਂ ਚਾਰਦੇ ਲੋਕ, ਫਿਰਨੀ, ਇੱਧਰ ਸਰਕਾਰੀ ਬੋਰਡ ਲੱਗਿਆ ਹੈਗਾ। ਆ ਬਾਪੂ ਜੀ, ਤੁਹਾਡੇ ਪਹਿਲਾਂ ਪਿੰਡ ਦਾ ਨਾਂ ਦੇਖ ਲਈਏ ਆਪਾਂ।
ਹਾਂਜੀ।
ਆਹ ਲਿਖਿਆ ਹੈਗਾ
ਗੋਲੂ ਕਾਤੋਂ।
ਗੋਲੂਕੇ ਤੋਂ ਚੱਕ ਸਰਕਾਰ ਮੋਜੀ ਬਹਾਦਰ ਕੇ।
ਠੀਕ ਹੈ ਜੀ।
ਹਾਂ ਜੀ।
ਤੇ ਲੰਬਾਈ 9 ਕਿਲੋਮੀਟਰ ਤੇ 200 ਮੀਟਰ।
ਇਹ 9.20, 200 ਮੀਟਰ ਉੱਥੋਂ ਲੈ ਕੇ ਆ 9 ਕਿਲੋਮੀਟਰ?
ਗੋਲੂਕੇ।
ਗੋਲੂਕੇ ਤੋਂ।
ਹਾਂਜੀ।
ਮਤਲਬ ਇਹਦੀ ਲੰਬਾਈ ਆ ਇੰਨੀ। ਠੀਕ ਹੈ, ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ। ਠੀਕ ਹੈ ਜੀ। ਤੇ ਇਹ ਬੋਰਡ ਕਾਹਦਾ ਲੱਗਿਆ?
ਇਹ ਜੀ 18 ਫੁੱਟੀ ਸੜਕ ਬਣੀ ਹੈ ਜੀ।
ਇਹ ਸੜਕ ਵਾਲੇ ਲਾ ਕੇ ਗਏ ਜੀ।
ਇਹਦੇ?
ਇਹ 18 ਫੁੱਟੀ ਸਰਕਾਰ ਨੇ ਕਾਗਜ਼ਾਂ 'ਚ ਬਣਾ ਦਿੱਤੀ ਹੈ। ਗਰੀਬਾਂ ਨਾਲ ਅੱਧ ਦਿੱਤਾ ਇਹ ਹੋਇਆ ਹੈ, ਇਹ ਪਿਛਲੇ ਪਿੰਡ ਚੱਕ ਛਾਂਗਾ ਰਾਏ ਠਾੜ ਦੇ ਵਿੱਚ ਰੋਕ ਦਿੱਤੀ। ਅੱਗੇ ਆਂਹਦੇ ਨੇ ਮਾਲਕਾਂ ਦੀ ਜ਼ਮੀਨ ਹੈ। ਜਦੋਂ ਸਰਕਾਰ ਨੇ ਸੜਕ ਬਣਾਈ, ਉਦੋਂ PWD ਸੜਕ ਨਹੀਂ ਲਈ? ਉਦੋਂ ਸੜਕ ਜਦੋਂ ਵੀ PWD ਲਵੇਗੀ, 22 ਫੁੱਟ ਏਰੀਆ ਲੈਂਦੀ। PWD ਦੇ ਏਰੀਏ 'ਚ 22 ਫੁੱਟ ਹੈ। ਤੇ ਇੱਥੇ ਸੜਕ 18 ਫੁੱਟ ਬਣੀ ਸੀ, ਜਿਹੜੀ ਕਿ ਪੁਰਾਣੀ ਉਵੇਂ ਆ, ਵੇਖੋ ਜੀ ਇੱਥੇ।
ਆਹ ਤਾਂ ਥੋੜ੍ਹੀ, ਆਹ ਤਾਂ 9 ਫੁੱਟ ਹੋਊ।
ਪੱਟੀ ਹੋਈ ਹੈ। ਆਹ ਟੁੱਟੀ ਪਈ। 18 ਫੁੱਟ ਦੀ ਥਾਂ ਪੁਰਾਣੀ ਦੀ ਪੁਰਾਣੀ ਉਵੇਂ ਖੜ੍ਹੀ ਹੈ। ਤੇ ਉਹਨਾਂ ਛਾਂਗਾ ਰਾਏ ਠਾੜ ਤੀਕਣ ਬਣਾ ਦਿੱਤੀ ਅਗਲੀ ਸੜਕ ਸਾਡੀ।
ਇਹ ਸੜਕ ਤੇ
ਪਰ ਇਹਨਾਂ 7 ਕਿਲੋਮੀਟਰ ਬਣਾਈ ਹੈ ਤੇ 2 ਕਿਲੋਮੀਟਰ ਨਹੀਂ ਬਣਾਈ।
ਦੋ, ਤੁਹਾਡੇ ਪਿੰਡ ਵਾਲੀ ਛੱਡ ਗਏ ਆਹ ਵਾਲੀ।
ਆਹ ਛੱਡ ਗਏ।
ਇਹ ਪੁਰਾਣੀ ਰਹਿ ਗਈ ਨਾ।
ਇੱਥੋਂ ਲੈ ਕੇ ਛਾਂਗਾ ਰਾਏ ਠਾੜ ਦੇ ਵੜਦਾ ਤੀਕਣ। ਆਹ 2 ਕਿਲੋਮੀਟਰ ਤੇ 200 ਮੀਟਰ।
ਮੇਰਾ ਨਾਮ ਕੁਲਵੰਤ ਸਿੰਘ।
ਕੁਲਵੰਤ ਸਿੰਘ, ਪਿੰਡ ਆਹੀ ਹੈ ਤੁਹਾਡਾ?
ਆਹ ਪਿੰਡ ਇਹੋ ਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਆਹ ਆਪਣਾ ਘਰ ਹੈ, ਆਹ ਨਾਲ ਹੀ ਪਰਲੇ ਦਾ ਜਿੱਥੇ ਮੈਂ ਬੈਠਾ ਹਾਂ।
ਹਾਂਜੀ, ਉਹ ਘਰ ਆ ਤੁਹਾਡਾ?
ਆਹ ਨਾਲ ਹੀ ਨਿੰਮਾਂ ਜਿਹੀਆਂ ਖੜੀਆਂ।
ਠੀਕ। ਕੰਮ ਕੀ ਕਰਦੇ ਤੁਸੀਂ?
ਕੰਮ ਅਸੀਂ ਜੀ ਮਜ਼੍ਹਬੀ ਸਿੱਖ, ਆਪ ਦਾ ਦਿਹਾੜੀ ਦਾ ਪਾਈ ਦਾ।
ਠੀਕ ਆ, ਤੇ ਗਾਈਆਂ ਬੱਕਰੀਆਂ ਨਹੀਂ ਰੱਖੀਆਂ?
ਨਾ, ਕੁਛ ਨਹੀਂ ਸਾਡੇ ਕੋਲ। ਮੁੰਡਾ ਇੱਕ ਮੇਰਾ ਡਰਾਈਵਰ ਇੱਕ ਵੈਨ ਦਾ।
ਅੱਛਾ।
ਤੇ ਇੱਕ ਘਰ ਦਾ ਕੰਮ ਕਰਦਾ।
ਠੀਕ ਹੈ ਜੀ।
ਹੋਰ ਕੋਈ ਨਹੀਂ ਸਾਡਾ।
ਚਲੋ ਦੇਖਦੇ ਆਂ, ਤੁਹਾਡਾ ਪਿੰਡ ਦੇਖਦੇ ਆਂ ਜੀ।
ਹਾਂ, ਪਿੰਡ ਦਾ ਆ ਜਾਓ।
ਆਹ ਘਰ ਦਿਖਾ ਦਿਓ। ਆਹ ਦੇਖੋ, ਪਿੰਡ ਦੇ ਘਰ ਆ ਫਿਰਨੀ ਦੇ। ਦੇਖੋ। ਇਹ ਬਾਪੂ ਆਪਦੇ ਵਿਚਾਰੇ ਹਨਾ, ਇਹ ਆਪਦੇ ਦੁੱਖ ਰੋਈ ਜਾਂਦੇ ਵੀ ਸੜਕ ਨਹੀਂ ਬਣੀ ਹਨਾ। ਐਂ ਹੀ ਹੁੰਦਾ ਹਰੇਕ ਜਗ੍ਹਾ ਤੇ। ਆਹ ਦੇਖੋ, ਇੱਥੋਂ ਮਤਲਬ ਕੱਲੇ ਕੱਲੇ ਘਰ ਹੈਗੇ ਆ, ਕੋਈ ਦੁਕਾਨ ਵਗੈਰਾ। ਆਹ ਦੁਕਾਨ ਲੱਗਦੀ ਆ ਪਰ ਬੰਦ ਲੱਗਦੀ ਆ। ਪੁੱਛਦੇ ਆ ਬਾਪੂ ਜੀ ਨੂੰ ਵੀ ਇਹ, ਬਾਪੂ, ਇਹ ਦੁਕਾਨ ਬੰਦ ਆ ਕਿਵੇਂ?
ਹਾਂਜੀ।
ਇੱਥੇ ਦੁਕਾਨ ਦਕੂਨ ਹੈ ਨਹੀਂ ਕੋਈ?
ਨਾ, ਇੱਕ ਹੀ ਆਹ।
ਅੱਛਾ, ਇਹ ਕਾਹਦੀ ਦੁਕਾਨ ਸੀ?
ਇਹ ਕਰਿਆਨੇ ਦੀ।
ਅੱਛਾ, ਇਹ ਕਰਿਆਨੇ ਦੀ ਦੁਕਾਨ ਆ।
ਬੱਚੇ ਬੁੱਚੇ ਨਾ ਸਕੂਲ ਪੜ੍ਹਦੇ ਨੇ, ਛੋਟਾ ਮੋਟਾ ਸੌਦਾ ਇੱਥੋਂ ਲੈ ਲੈਂਦੇ ਨੇ।
ਹਾਂ, ਹਾਂ, ਹਾਂ।
ਹੋਰ ਵੱਡਾ ਸੌਦਾ ਤਾਂ ਲੋਕ ਬਾਜ਼ਾਰਾਂ 'ਚ ਲੈ।
ਹੁਣ ਬੰਦ ਆ, ਹਨਾ?
ਹਾਂਜੀ।
ਠੀਕ ਆ, ਠੀਕ ਆ। ਆਹ ਵੀ ਘਰ ਆ?
ਇਹ ਵੀ ਘਰ ਨੇ।
ਤੇ ਇੱਥੋਂ ਫਿਰਨੀ ਖਤਮ ਹੋ ਜਾਂਦੀ, ਇੱਥੋਂ ਅੱਗੇ ਫਿਰਨੀ ਹੈ ਨਹੀਂ ਪਿੰਡ ਦੀ, ਦੇਖੋ, ਹਨਾ?
ਤੇ ਘਰ ਵੀ ਆ ਲਾਸਟ ਹੀ ਆ?
ਹਾਂ, ਲਾਸਟ।
ਲਾਸਟ ਹੀ ਹੈ ਤੇ ਉਧਰੋਂ ਵੀ ਉਹ ਪਰਲਾ ਨਾਲ ਹੀ ਆ ਜਾਂਦਾ ਲਾਸਟ ਗੁਜ਼ਰ ਗਿਆ।
ਅੱਛਾ, ਹੁਣ ਇਹਨਾਂ ਦੇ ਘਰ ਦੇ ਕੀ ਕਰਦੇ?
ਬਸ ਕੀ ਕਰਨਾ ਹੈ? ਆਹ ਇੰਨੀ ਕੁ ਥਾਂ ਬਚੀ ਆ ਉਹਨਾਂ ਦੇ, ਮਤਲਬ ਦੂਜੇ ਭਰਾਵਾਂ ਦੀ। ਤੇ ਆਹ ਪੱਠੇ ਪੁੱਠੇ ਬੀਜ ਤੇ ਗੁਜ਼ਾਰਾ ਕੀਤੀ ਜਾਂਦੇ ਨੇ। ਮੁੰਡਾ ਕੰਮ ਕਰਦੇ ਨੇ, ਕੰਬਾਈਨ ਤੇ ਗਏ ਚਲੇ
ਜਾਂ ਦਿਹਾੜੀ ਦੱਪਾ ਕਰਦੇ।
ਦਿਹਾੜੀ ਦੱਪਾ।
ਦਿਹਾੜੀ ਦੱਪੇ ਵਾਲੀ ਹੈ।
ਸਤਿ ਸ੍ਰੀ ਅਕਾਲ ਜੀ। ਤੁਹਾਡਾ ਘਰ ਕਿਹੜਾ ਜੀ? ਆਹ ਠੀਕ ਹੈ। ਤੇ ਸਤਿ ਸ੍ਰੀ ਅਕਾਲ ਜੀ। ਤੁਹਾਡੇ ਫਿਰ ਬੱਚੇ ਬੁੱਚੇ ਕੀ ਕਰਦੇ?
ਬੱਚੇ ਬਾਹਰ ਮਸ਼ੀਨਾਂ ਤੇ ਜਾਂਦੇ।
ਅੱਛਾ, ਠੀਕ ਹੈ, ਲੇਬਰ ਦਿਹਾੜੀ ਦਾ ਕੰਮ ਕਰਦੇ। ਠੀਕ। ਤੇ ਬੱਚੇ ਬੁੱਚੇ ਜਿਹੜੇ ਫਿਰ ਪੜ੍ਹਨ?
ਸਕੂਲ ਹੈਗਾ ਜੀ।
ਸਕੂਲ ਤਾਂ ਵੈਸੇ ਇੱਥੇ ਹੀ ਬਣਿਆ
ਹੋਣਾ ਹੈ। ਸਕੂਲ ਆ ਪਰਲੇ ਤੋਂ ਤੁਹਾਨੂੰ।
ਅੱਛਾ, ਠੀਕ ਆ। ਤੇ ਜੇ ਬੱਚਾ ਵੱਡਾ ਹੋ ਜਾਂਦਾ ਬਾਪੂ ਜੀ, ਫਿਰ ਕਿੱਥੇ ਜਾਂਦਾ ਉਹ ਪੜ੍ਹਨ?
ਇਹ ਪਿਛਲੇ ਪਿੰਡ ਅੱਠਵੀਂ ਦਾ।
ਛਿੰਬਿਆ ਪਿਛਲਾ ਪਿੰਡ।
ਪਿਛਲੇ ਪਿੰਡ ਜਾਂਦੇ ਫਿਰ?
ਹਾਂ।
ਇੱਥੋਂ 3 ਕਿਲੋਮੀਟਰ ਪੈਂਦੇ।
3 ਕਿਲੋਮੀਟਰ।
3 ਕਿਲੋਮੀਟਰ ਜਾਣਾ।
ਪੈਦਲ ਜਾਂਦੇ?
ਪੈਦਲ।
ਠੀਕ ਹੈ, ਠੀਕ ਹੈ।
ਇੰਜ ਵਿਚਾਰੇ ਚੜ੍ਹ ਚੁੜ੍ਹ ਜਾਂਦੇ ਕਿਸੇ ਨਾਲ, ਜੋ ਸਾਈਕਲਾਂ ਲੈ
ਜੇ ਸੰਦ ਹੋਵੇ ਤੇ ਚਲੇ ਜਾਂਦੇ ਨੇ, ਤੇ ਵਿਚਾਰੇ ਸਾਈਕਲਾਂ ਤੇ ਜਾਂਦੇ ਨੇ।
ਗਰੀਬਾਂ ਦਾ ਕੰਮ ਕੀ, ਦਿਹਾੜੀ ਕਰ ਲਈ, ਖਾ ਲਈ।
ਹਾਂ, ਤੁਹਾਡੇ ਇੱਥੇ ਦੂਜਾ ਆਹ ਜਿਹੜੀ ਗੋਭੀ ਗੋਭੀ ਲੱਗਦੀ ਆ ਨਾ, ਬਾਪੂ ਜੀ ਨੇ ਦੱਸਿਆ ਹੈਗਾ ਕਿ ਗੋਭੀ ਜਿਹੜੀ ਆ ਉਹ ਲੇਬਰ ਲੂਬਰ ਕਰ ਲੈਂਦੇ ਵੀ ਗੋਭੀ ਪੱਟ ਲਈ ਹਨਾ, ਗੋਡੀ ਕਰ ਲਈ ਉਹਦੀ, ਹਨਾ ਜੀ।
ਗੋਭੀ ਗੋਡੀ ਤੇ ਚਲੇ ਜਾਈਦਾ, ਵਢਾਵਣ ਚਲੇ ਜਾਈਦਾ। ਤਾਂ ਕਰਕੇ ਝੋਨਾ ਝੋਨਾ ਲਾ ਲਈਦਾ।
ਠੀਕ ਹੈ ਜੀ, ਠੀਕ ਹੈ।
ਦਿਹਾੜੀ ਦੱਪਾ ਈ ਏ, ਤੈਨੂੰ ਇਹ ਆਖੀਏ।
ਵੈਸੇ ਇਹਨਾਂ ਦਿਹਾੜੀ ਦੀ ਲੋੜ ਨਹੀਂ।
ਤੇ ਵੈਸੇ ਬਾਪੂ ਜੀ
ਸਰਕਾਰਾਂ ਸਹੀ ਹੋਵਣ, ਇਹਨਾਂ ਨੂੰ ਦਿਹਾੜੀ ਦੀ ਲੋੜ ਕੋਈ ਨਹੀਂ ਸੀ। ਕਿਉਂ? ਇੱਕ ਇੱਕ ਬੰਦੇ ਕੋਲ 6.25 6 ਕਿੱਲੇ ਪੈਲੀ ਆਂਦੀ ਸੀ। 6.25 ਕਿੱਲੇ ਜਿਹਦੇ ਕੋਲ ਪੈਲੀ, ਉਹਨੂੰ ਦਿਹਾੜੀ ਕਰਨ ਦੀ ਲੋੜ ਨਹੀਂ, ਉਹ ਆਪਦੇ ਘਰ ਦਾ ਕੰਮ ਹੀ ਕਰ ਸਕਦਾ। ਪਰ ਇਹਨਾਂ ਲੋਕਾਂ ਨੇ ਦੱਬੀ ਵੀ, ਸਰਮਾਏਦਾਰਾਂ, ਸਰਕਾਰਾਂ ਦਬਾਈ ਪਈਆਂ ਨੇ। ਕਿਉਂ? ਕੇਸ ਕਰਦੇ ਨੇ, ਇੱਕ ਵਾਰੀ ਜਿੱਤ ਜਾਂਦੇ, ਫਿਰ ਉੱਤੇ ਕਬਜ਼ਾ ਕਰ ਜਾਂਦੇ, ਫਿਰ ਜਿੱਤਦੇ। ਹੁਣ ਫਿਰ ਕੇਸ ਚੱਲਿਆ ਹੋਇਆ, ਐਂਡ ਤੇ ਲੱਗਾ ਪਿਆ। ਹੁਣ ਜਿਹੜੇ ਅੱਗੋਂ ਲੀਡਰ ਨੇ ਜੱਜ ਦੇ, ਉਹ ਪੈਸੇ ਲੈ ਲੈ ਤੇ ਚੱਲ ਵੀ 4 ਮਹੀਨੇ ਤਰੀਕ। ਪਿਛਲੀ ਕਣਕ ਵਾਰੀ ਕਣਕ ਦਾ ਆਰਡਰ ਹੋਇਆ ਵੀ ਕਣਕ ਵਢਾਵਾਂਗੇ ਤੁਹਾਨੂੰ। ਪਰ ਕਣਕ ਦੀ ਬਜਾਏ ਹੁਣ ਝੋਨਾ ਵੀ ਵੱਢਦਾ। ਤਰੀਕਾਂ ਹੀ ਲੰਮੀਆਂ।
ਸਹੀ ਗੱਲ ਹੈ ਜੀ।
ਹਾਈ ਕੋਰਟ ਤੋਂ ਜਿੱਤ।
ਤੁਹਾਡੇ ਸਾਰੇ ਪਿੰਡਾਂ 'ਚ ਐਂ ਆ?
ਨਾ, ਨਾ, ਇਹ ਪਿੰਡ ਦਾ।
ਆਹੀ ਪਿੰਡ 'ਚ?
ਇਹ ਪਿੰਡ 'ਚ ਹੀ ਹੈ।
ਵੈਸੇ ਜ਼ਮੀਨ ਸਾਰਿਆਂ ਕੋਲ ਹੈਗੀ ਸੀ?
ਬਾਕੀ ਸਾਰੇ ਕੋਲ, ਇਹ ਸਾਰੇ ਬੰਦਿਆਂ ਕੋਲ ਜ਼ਮੀਨ ਸੀ।
ਇਹ 46 ਘਰ ਸੀ।
ਠੀਕ ਹੈ ਜੀ।
ਇੱਥੋਂ ਲੈ ਕੇ ਨਾ ਬਾਰਡਰ ਤੱਕ, ਇੱਥੋਂ ਲੈ ਕੇ ਜਿਹੜੇ ਆਹ ਬਸਤੀ ਬੈਠੀ ਨੇ, ਇਹ ਲਾਸਟ ਤੇ, ਇੱਥੋਂ ਲੈ ਕੇ ਐਨ ਤੁਰ ਜਾ ਬਾਰਡਰ ਤੱਕ ਜ਼ਮੀਨ।
ਚਲੋ, ਉਹ ਤਾਂ ਜੀ ਕਿਤੇ ਨਾ ਕਿਤੇ ਤਾਂ ਆਪਣੇ ਹੱਕ 'ਚ ਹੋਊਗਾ ਜੀ।
ਹੋਵੇਗਾ ਜੇ
ਹੋਊਗਾ, ਹਾਂ ਜੀ।
ਜੇ ਆਪਣੇ ਮੁਲਾਜ਼ਮ ਸਹੀ ਹੋਣ।
ਸਹੀ ਗੱਲ ਹੈ।
ਪਰ ਮੁਲਾਜ਼ਮ ਨਹੀਂ ਸਹੀ ਹੋ ਰਹੇ।
ਉਹ ਤਗੜੀਆਂ ਅਸਾਮੀਆਂ ਜੀ।
ਪਹਿਲਾਂ ਜਿਹੜਾ ਸਕੂਲ ਬਣਿਆ, ਇਹ ਕਿੰਨੇ ਕੁ ਸਾਲ ਹੋ ਗਏ ਬਣੇ ਨੂੰ?
ਇਹਨੂੰ ਹੋ ਗਏ 10-12 ਸਾਲ ਹੋ ਗਏ।
ਜ਼ਿਆਦਾ ਚਿਰ ਹੋ ਗਿਆ।
ਜ਼ਿਆਦਾ ਹੋ ਗਿਆ ਹੋਣਾ ਜੀ।
ਜ਼ਿਆਦਾ ਟਾਈਮ।
12, ਓਏ ਉਦੋਂ ਦਾ ਬਣਿਆ ਜਦੋਂ ਉਹ ਬਣਿਆ ਉਹਨਾਂ ਦਾ, ਉਹ ਜਿਹੜਾ ਮਾਸਟਰ, ਉਹ ਬਣਾ ਕੇ ਗਿਆ ਸੀ।
ਉਹ ਮੈਨੂੰ ਪਤਾ ਏ, ਜ਼ਿਆਦਾ ਹੋ ਗਿਆ, ਘੱਟ
12, 13।
ਕਿਹੜਾ?
15-20 ਸਾਲ।
ਉਹ ਕੋਠੇ ਵਾਲਾ?
ਹਾਂ, ਕੋਠੇ ਵਾਲਾ ਮਾਸਟਰ।
ਜੱਜ ਸਾਹਿਬ ਨਹੀਂ?
ਆਹੋ। ਉਹਨੂੰ ਹੋ ਗਏ 16-17 ਸਾਲ।
ਹਾਂ, ਉਦੋਂ ਦਾ ਬਣਿਆ ਏ। ਇਹ ਮੈਨੂੰ ਤਾਂ ਪਤਾ ਸੀ, ਉਹ ਆਂਹਦਾ ਸੀ ਵੀ ਸਕੂਲ ਮੈਂ ਗਰੀਬਾਂ ਦਾ ਉੱਥੇ ਬਣਾਉਣਾ ਏ। ਇਹ ਬੰਦੇ ਬਣਨ ਨਹੀਂ ਸੀ ਦਿੰਦੇ। ਉਹਨੇ ਫੇਰ ਕੇ ਬਣਵਾਇਆ ਸੀ।
ਜਿਵੇਂ ਸੌਦਾ ਸੂਦਾ ਲੈਣ ਫਿਰ ਕਿੰਨੀ ਕੁ ਦੂਰ ਜਾਂਦੇ ਸੀ?
ਇੱਧਰ ਆਵਣ ਜਾਂ ਬਾਜ਼ਾਰ ਹੀ ਸਾਨੂੰ
ਪਿੰਡ ਹੀ ਏ ਮਤਲਬ।
ਆ ਪਿੰਡੋਂ ਲੈ।
ਆ ਪਿੰਡੋਂ ਲੈ ਆਉਂਦੇ ਤੇ ਜਾਂ ਮੰਡੀਓਂ ਜਾ ਕੇ ਮੁੰਡੇ ਇਕੱਠਾ ਕੁੱਠਾ ਲੈ ਆਉਂਦੇ ਨੇ।
ਜਦੋਂ ਮਿਹਨਤ ਕਰ ਤੇ ਆ ਕੇ ਇਕੱਠਾ ਲੈ ਆਂਦਾ ਵਾ।
ਤੇ ਜੇ ਮੰਨ ਲਓ ਕੋਈ ਬਿਮਾਰ ਹੋ ਗਿਆ ਰਾਤ ਨੂੰ?
ਡਾਕਟਰ ਹੈਗੇ ਨੇ ਪਿਛਲੇ ਪਿੰਡ।
ਫੇਰ ਜਾਣਾ, ਪਿੰਡ ਹੀ ਜਾਣਾ।
ਝੋਲਾ ਛਾਪ ਜਾਂ ਡਾਕਟਰ ਵਾਧੂ ਨੇ।
ਝੋਲਾ ਛਾਪ। ਠੀਕ ਹੈ ਜੀ।
ਪਿੰਡ ਡਾਕਟਰ ਹੈਗੇ ਸੀ।
ਨਹੀਂ, ਇਲਾਜ ਚੰਗਾ ਕਰਦੇ।
ਠੀਕ।
ਇਲਾਜ ਚੰਗਾ ਕਰਦੇ।
ਤਾਂ ਉੱਥੇ ਲੈਣ ਜਾਣਾ ਪੈਂਦਾ ਚੀਂਬੇ ਵਿੱਚ, ਪਿੰਡ।
ਜ਼ਿਆਦਾ ਇਹਦੇ
ਮਗਰਲੇ ਪਿੰਡ ਜਾਣਾ ਪੈਂਦਾ।
ਆ ਮਗਰਲੇ ਪਿੰਡ। ਆ ਪਿਛਲੇ ਪਿੰਡ ਚਾਂਦੀ ਵਾਲੇ ਦਾ ਮੁੰਡਾ ਹੈਗਾ, ਉਹਦਾ ਇੰਨਾ ਇੰਨਾ ਇੱਥੋਂ ਚੱਲ ਕੇ ਫਿਰੋਜ਼ਪੁਰ ਦੇ ਲਾਗੇ ਤੀਕਰ ਜਾਂਦਾ ਜੀ ਇਲਾਜ ਕਰਨ।
ਬੰਦਾ ਬਹੁਤ ਚੰਗਾ।
ਚਲੋ ਤੁਹਾਡੇ ਦੂਜੇ ਪਿੰਡ ਵੀ, ਘਰ ਵੀ ਦੇਖ ਲਈਏ ਜੀ ਮਗਰਲੇ, ਉਸ ਸਾਈਡ ਦੇ।
ਉਹ ਆ ਜਾਓ ਉੱਧਰ।
ਔਨ ਰੱਖ, ਔਨ। ਹਾਂ, ਹੁਣ ਆਪਾਂ ਦੇਖ ਲਿਆ ਤੁਸੀਂ ਆਹ ਗਲੀ ਵੀ, ਇਹ ਵੀ ਕੱਚੀ ਹੋਈ ਆ, ਇੱਟਾਂ ਉਟਾਂ ਲੱਗੀਆਂ ਸੀ ਪਹਿਲਾਂ, ਹਨਾ?
ਨਾ, ਨਾ, ਇਹ ਘਰ ਵਾਲੇ ਲਾਈਆਂ ਨੇ ਕੋਈ।
ਅੱਛਾ, ਇਹ ਕੱਚੀ ਆ ਸਾਰੀ।
ਮਾੜੀ ਕੱਚੀ ਹੈ।
ਆਹ ਤਾਂ ਸਾਰੀ ਦੇਖੋ।
ਕੱਚੀ ਤਾਂ ਕੋਈ ਕੰਮ ਨਾ ਹੀ ਨਾ ਲਾਓ। ਆਹ ਸਕੂਲ ਆ ਗਿਆ।
ਆਹ ਸਕੂਲ ਦੇਖੋ, ਕਿੰਨਾ ਸੋਹਣਾ ਸਕੂਲ ਆ, ਸਰਕਾਰੀ ਪ੍ਰਾਇਮਰੀ ਸਕੂਲ ਚੱਕ ਸਰਕਾਰ ਮੌਜੀ ਬਹਾਦਰ ਕੇ। ਸਕੂਲ ਲੱਗਿਆ ਹੈਗਾ ਅੱਜ। ਹਾਂ, ਬੱਚੇ ਆਏ ਹਨਾ, ਕਿੰਨਾ ਸੋਹਣਾ ਸਕੂਲ ਬਣਾਇਆ। ਇਹ ਬਾਪੂ ਜੀ ਪ੍ਰਾਇਮਰੀ ਸਕੂਲ ਹੈ ਨਾ? ਹਾਂ ਜੀ। ਪ੍ਰਾਇਮਰੀ ਦਾ ਤੁਸੀਂ ਦੱਸਿਆ।
ਪ੍ਰਾਇਮਰੀ ਦੱਸਿਆ।
ਹਾਂ, ਆਹ ਦੇਖੋ, ਆਹ ਕਿੰਨੀ ਫਿਰਨੀ ਵੀ ਕਿੰਨੀ ਮਾੜੀ ਆ। ਇਹ ਜਿਹੜੇ ਬਾਰਡਰ ਦੇ ਪਿੰਡ ਹੁੰਦੇ ਆ ਨਾ, ਇਹ ਬੜਾ ਔਖਾ ਇੱਥੇ।
ਵੇਖੋ ਜੀ, ਉੱਥੋਂ ਜਦੋਂ ਕੋਈ ਚੀਜ਼ ਚੱਲਦੀ ਹੈ ਨਾ, ਹੌਲੀ ਹੌਲੀ ਘਟਦੀ ਘਟਦੀ ਕਰ, ਲੋਕ ਖਾਂਦੇ ਖਾਂਦੇ, ਅਫਸਰ ਖਾਂਦੇ ਖਾਂਦੇ, ਪਿੱਛੇ ਆ ਤੇ ਮਿਲਣਾ ਕੀ?
ਇੱਥੇ ਆਹ ਦੇਖੋ, ਆਹ ਲੱਗਦਾ ਪਿੰਡ ਜੀ, ਆਹ ਫਿਰਨੀ ਲੱਗਦੀ। ਤੁਸੀਂ ਬਾਪੂ ਜੀ, ਆਹ ਮਗਰਲੇ ਪਿੰਡਾਂ ਦਾ ਦੇਖਿਓ, ਜਿਹੜੇ ਬਾਰਡਰ ਦੇ ਨਹੀਂ ਪਿੰਡ, ਹਾਂ। ਸਾਡੇ ਪਿੰਡਾਂ ਦਾ ਉਹ ਕਿੰਨੇ ਮਤਲਬ ਵਧੀਆ ਹਨਾ, ਡਿਵੈਲਪ ਪਿੰਡ ਜੀ, ਹਨਾ?
ਉੱਥੇ ਤਾਂ ਵੇਖੋ ਅਸੀਂ ਵੇਖਿਆ ਪਿਛਲੇ ਪਿੰਡਾਂ ਵਿੱਚ ਜਿੱਥੇ 5-5 ਕਿੱਲਿਆਂ ਤੇ ਇੱਕ ਘਰ ਹੈ ਨਾ, ਹਾਂ, ਉੱਥੇ ਵੀ ਪੱਕੀ ਲੱਗ ਰਹੀ।
ਸਹੀ ਗੱਲ, ਸਹੀ ਗੱਲ।
ਉੱਥੇ ਵੀ ਸੋਲਿੰਗ ਉਹਨਾਂ ਪਾ ਦਿੱਤਾ ਹੈ, ਪਰ ਇੱਥੇ ਘਰ ਹੁੰਦਿਆਂ ਵੀ ਕੋਈ ਪੱਕੀ ਨਹੀਂ।
ਆਹ ਘਰ ਦੇਖੋ, ਆਹ ਘਰ ਦਿਖਾ ਦਿਓ।
ਇਹ ਰਹਿੰਦੇ ਆ ਜੀ ਘਰ 'ਚ?
ਇਹ ਬਾਹਰ ਗਿਆ ਵਾ ਜੀ ਮੁੰਡਾ।
ਕਿੱਥੇ?
ਕੰਬਾਈਨ ਤੇ ਵਿਚਾਰੇ ਗਿਆ ਵਾ।
ਅੱਛਾ, ਠੀਕ ਹੈ, ਠੀਕ ਹੈ। ਇੱਕ ਇਹ ਘਰ ਆ, ਆਹ ਬਾਰਡਰ ਦੇ ਪਿੰਡ ਆ, ਆਹ ਦੇਖੋ, ਇਹ ਆ ਚੱਕ ਸਰਕਾਰਾਂ। ਮਗਰ ਦੇਖੋ, ਆਪਾਂ ਨੂੰ ਕਿੰਨੇ ਦੇਖਣ ਆਈ ਜਾਂਦੇ ਆ ਆਂਟੀ ਹੋਣੀ। ਆਹ ਦੇਖੋ, ਇੱਕ ਆਹ ਘਰ ਆ, ਇਹ ਕੰਧਾਂ ਵੀ ਕੱਚੀਆਂ ਹਨਾ, ਉਹ ਦੇਖ ਲੇਪ ਕਰਿਆ ਹੋਇਆ ਹਨਾ। ਆਹ ਦੇਖੋ, ਕੰਧਾਂ ਵੀ ਕੱਚੀਆਂ, ਉਹ ਤੂੜੀ ਦਾ ਕੁੱਪ ਬਣਾਇਆ ਹੈਗਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਆ ਜਾਓ, ਅਗਲਾ ਪਿੰਡ ਦੇਖ, ਆਹ ਘਰ ਦੇਖ ਲਈਏ। ਆਹ ਤੁਹਾਡਾ ਘਰ ਆ?
ਇਹ ਜੀ ਆਪਣਾ ਹੀ, ਮੈਂ ਤਾਂ ਧਰਮਸ਼ਾਲਾ ਚ ਰਹਿੰਦੀ ਹਾਂ।
ਅੱਛਾ ਜੀ।
ਪੁੱਤਰਾਂ ਨੇ ਮਾਰੇ ਨੇ ਧੱਕੇ ਤੋਂ ਬਾਹਰ।
ਅੱਛਾ, ਇੱਥੇ ਕੌਣ ਰਹਿੰਦਾ ਤੁਹਾਡੇ ਘਰੇ?
ਇੱਥੇ ਮੁੰਡਾ ਰਹਿੰਦਾ।
ਅੱਛਾ, ਤੁਹਾਡਾ ਬੇਟਾ?
ਇਹ ਹਾਂਜੀ, ਵੱਡਾ ਮੁੰਡਾ ਹੈ। ਤੇ ਜ਼ੋਰਾਵਰ ਹੋ ਗਿਆ ਹੈ। ਤੇ ਘਰ ਖੋਹ ਲਿਆ ਉਹਨੇ ਤੇ ਅਸੀਂ ਧਰਮਸ਼ਾਲਾ 'ਚ ਬੈਠੇ ਹਾਂ।
ਤੁਸੀਂ ਤੇ ਤੁਹਾਡਾ ਬਾਪੂ?
ਆਹ ਮੇਰੇ ਘਰ ਵਾਲਾ ਹੈ।
ਅੱਛਾ, ਤੁਸੀਂ ਧਰਮਸ਼ਾਲਾ 'ਚ ਰਹਿੰਦੇ?
ਹਾਂਜੀ, ਅਸੀਂ ਤਾਂ ਆਪਦੀ ਪਕਾਈ ਦੀ।
ਧਰਮਸ਼ਾਲਾ ਕਿੱਥੇ?
ਉਹ ਪਿਛਲੇ ਪਾਸੇ।
ਅੱਛਾ, ਤੇ ਇਹ ਮੁੰਡਾ ਫਿਰ ਤੁਹਾਨੂੰ ਕੀ ਕਹਿੰਦਾ, ਮੈਂ ਰੱਖਣਾ ਨਹੀਂ ਹੁਣ?
ਨਾ, ਇਹਨੇ ਮਾਰੇ ਧੱਕੇ, ਬਾਹਰ ਕੱਢ ਦਿੱਤੇ।
ਦੱਸੋ ਆ ਦੋਸਤੋ, ਇਹੋ ਜਿਹੇ ਹਾਲਾਤ। ਇੱਕ ਛੋਟਾ ਜਿਹਾ ਪਿੰਡ ਆ, 20 ਘਰ ਆ, ਉੱਥੇ ਵੀ ਇਹ ਬਾਪੂ। ਬਾਪੂ, ਤੁਹਾਡੀ ਉਮਰ ਕਿੰਨੀ ਕੁ?
ਨਹੀਂ, 70-75 ਸਾਲ ਦੇ ਨੇੜੇ।
ਅੱਛਾ, ਤੇ ਇਹ ਮੁੰਡੇ ਨੂੰ ਪਹਿਲਾਂ ਤੁਸੀਂ ਪੜ੍ਹਾਇਆ, ਵਿਆਹ ਕਰਿਆ ਇਹਦਾ?
ਹਾਂ, ਵਿਆਹ ਕੀਤਾ।
ਤੇ ਫਿਰ ਇਹ ਕਹਿੰਦਾ ਵੀ ਮੇਰੇ ਘਰੇ ਹੀ ਨਾ ਰਹੋ, ਤੁਸੀਂ ਘਰੋਂ ਚਲੇ ਜਾਓ।
ਇਹਨਾਂ ਨੇ ਇੱਥੋਂ ਜੀ ਧੱਕੇ ਮਾਰ ਕੇ ਬਾਹਰ ਕੱਢਿਆ ਸਾਨੂੰ।
ਧੱਕੇ ਮਾਰ ਕੇ ਕੱਢਿਆ?
ਹਾਂ, ਧੱਕੇ ਮਾਰ ਕੇ। ਸਰਕਾਰੀ ਕੋਠਾ ਉਹ ਅਗਾਂਹ ਕੇ ਵੇਖ। ਇਹ ਸਰਕਾਰ ਨੇ ਦਿੱਤਾ ਸੀ, ਸਰਕਾਰ ਨੇ ਦਿੱਤਾ ਸੀ, ਇਹਦੇ ਨਾਂ ਤੇ ਆਇਆ ਸੀ ਕਮਰਾ। ਮੁੰਡਾ ਆਇਆ ਤੇ ਮੁੰਡੇ ਨੇ ਮਾਰੇ ਧੱਕੇ, ਬਾਹਰ ਕੱਢ ਦਿੱਤਾ।
ਨਸ਼ਾ ਨੁਸ਼ਾ ਖਾਂਦਾ?
ਨਾ।
ਕੁਛ ਨਹੀਂ ਖਾਂਦਾ?
ਕੁਛ ਨਹੀਂ ਖਾਂਦਾ।
ਦੱਸੋ, ਕੋਈ ਹਾਲਾਤ ਆ, ਇਹੋ ਜਿਹੇ ਹਾਲਾਤ ਪਿੰਡਾਂ ਦੇ ਆ ਸਾਡੇ। ਅਗਲਾ ਘਰ ਵੀ ਦੇਖ ਲਈਏ, ਆ ਜਾਓ, ਆ ਜਾਓ ਬਾਪੂ ਜੀ, ਆ ਜਾਓ।
ਕਮਰਾ ਕੁਛ ਇਹਦੇ ਨਾਂ ਤੇ ਆਇਆ ਸੀ। ਤੇ ਨਾਂ ਤੋਂ ਬਸ ਉਹਨਾਂ ਨੇ ਬਾਹਰ ਕੱਢ ਦਿੱਤਾ।
ਇਹ ਐਸ ਫਿਰਨੀ ਤੇ ਆ ਲਾਸਟ ਵਾਲੇ ਘਰ ਹੀ ਆ। ਇੱਕ ਦੋ ਘਰ ਆ ਜੀ ਇਹ? ਦੋ ਘਰ ਆ?
ਨਹੀਂ ਜੀ, ਇੱਕ ਹੀ ਘਰ ਹੈ, ਪਰਿਵਾਰ ਹੈ।
ਪਰਿਵਾਰ ਤਿੰਨ ਨੇ।
ਇਹ ਰੱਖੇ ਹਨਾ, ਪਸ਼ੂ ਰੱਖੇ ਆ।
ਹਾਂ।
ਠੀਕ ਹੈ, ਠੀਕ ਹੈ।
ਇਹ ਪਰਿਵਾਰ ਤਿੰਨ ਨੇ, ਦੋ ਮੁੰਡੇ ਵਿਆਹੇ ਨੇ।
ਦੋ ਮੁੰਡੇ ਨੇ ਇੱਥੇ।
ਠੀਕ ਹੈ ਜੀ।
ਇੱਕ ਆਵੇ ਮੇਰੀ ਦਰਾਣੀ ਹੈ।
ਠੀਕ ਹੈ ਜੀ, ਇਹ ਤੁਹਾਡੇ ਪਰਿਵਾਰ ਚੋਂ ਹੀ ਆ?
ਹਾਂ ਜੀ।
ਸਾਰਾ ਪਰਿਵਾਰ ਹੀ ਇੱਕੋ ਹੀ ਜੀ।
ਇੱਕੋ ਹੀ ਪਰਿਵਾਰ।
ਹਾਂ।
ਜਿੰਨਾ ਵੀ ਆ ਬੈਠੇ ਨੇ ਨਾ, ਸਾਰੇ ਆਪਸ ਵਿੱਚ ਹੀ।
ਅੱਛਾ, ਜਿੰਨਾ ਕੁ ਮਤਲਬ ਪਿੰਡ ਆ ਇਹ ਇਕੱਠਾ।
ਹਾਂਜੀ, ਹਾਂਜੀ।
ਕਿਉਂਕਿ ਇੱਧਰ ਤਾਂ ਲਾਈਨ ਆ, 500-600 ਮੀਟਰ ਤੇ ਲਾਈਨ ਆ ਹਨਾ, ਬਾਰਡਰ ਦੀ ਲਾਈਨ ਆ। ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੀਟਰ।
ਅੱਧਾ ਮੀਲ ਹੈ।
ਅੱਧਾ ਮੀਲ, ਅੱਧੇ ਮੀਲ ਤੇ, ਅੱਧੇ ਮੀਲ ਤੇ ਬਾਪੂ ਜੀ। ਠੀਕ ਆ। ਤੇ ਆਹ ਸਾਰੇ ਇੱਧਰ ਖੇਤ ਹੀ ਆ ਮਤਲਬ। ਠੀਕ ਹੈ ਜੀ, ਠੀਕ ਆ। ਕਿੰਨੇ ਬੱਚੇ, ਕਿੰਨੇ?
ਮੇਰੇ ਤਾਂ ਬੱਚੇ ਤਿੰਨ ਫਿਰੋਜ਼ਪੁਰ ਰਹਿੰਦੇ।
ਤਿੰਨ ਤਾਂ ਯਾਰ ਪੱਲੇ ਮੇਜੇ ਰਹਿੰਦੇ ਆ।
ਠੀਕ ਹੈ।
ਦੋ ਇੱਥੇ ਆਪਦੇ ਪਿਓ ਕੋਲ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ।
ਆ ਇੱਥੇ।
ਚਲੋ, ਆ ਜਾਓ।
ਹਿੱਸਾ ਠੇਕੇ ਤੇ ਲੈ ਕੇ ਤੇ ਪੈਲੀ ਮਾਰੀ ਮੁਰ ਬਾਤ।
ਦੋਸਤੋ, ਇਹੋ ਜਿਹੇ ਹਾਲਾਤ ਆ ਹਨਾ ਪਿੰਡਾਂ ਦੇ, ਬਾਰਡਰ ਦੇ ਪਿੰਡਾਂ ਦੇ। ਮੈਂ ਕਹਿੰਦਾ
ਕੋਈ ਬੋਹੜਦਾ ਹੀ ਨਹੀਂ ਗਾ।
ਇੱਧਰ ਬੋਹੜ ਨਾ ਬਾਪੂ ਜੀ ਕਿੰਨੇ ਆ ਜੀ? ਇੱਥੇ ਤਾਂ ਹੁਣ ਤੁਸੀਂ ਆਪ ਦੇਖੋ, ਜੇ ਕੋਈ ਆਊਗਾ, ਉਹ ਵੀ ਟਾਈਮ ਕੱਢ ਕੇ ਆਊ ਫਿਰ।
ਉਦੋਂ ਆਖਣਗੇ, ਆਹ ਕਰ ਦਿਆਂਗੇ ਤੁਹਾਨੂੰ, ਆਹ ਬਣਾ ਦਿਆਂਗੇ।
ਹਾਂ, ਹੁਣ ਆਪਾਂ ਨੂੰ ਪਿੰਡ ਤੋਂ ਆਪਾਂ ਬਾਹਰ ਆ ਗਏ ਜੀ, ਜਿਹੜਾ ਪਿੰਡ ਆਪਾਂ ਦੇਖ ਕੇ ਆਏ। ਤਾਂ ਹੁਣ ਆਹ ਦੇਖੋ, ਇੰਨੀ ਕੁ ਸੜਕ ਆਪਾਂ ਨੂੰ ਮਿਲ ਗਈ ਪੱਕੀ। ਸ਼ੁਕਰ ਆ ਪਰਮਾਤਮਾ ਦਾ, ਇੰਨੀ ਸੜਕ ਮਿਲ ਗਈ। ਹੁਣ ਆਪਣਾ ਜਿਹੜਾ ਰਸਤਾ ਉਹ ਸੌਖਾ ਹੋ ਜਾਊਗਾ। ਹੁਣ ਆਪਾਂ ਅਗਲਾ ਪਿੰਡ ਦੇਖਣਾ। ਇਹ ਪਿੰਡ ਦਾ ਨਾਂ ਹੈਗਾ, ਤੁਹਾਨੂੰ ਅੱਗੇ ਜਾ ਕੇ ਦੱਸਦਾ। ਆਹ ਦੇਖੋ, ਆਹ ਢਾਣੀਆਂ ਤੇ ਲੋਕ ਰਹਿੰਦੇ ਆ ਜਿਵੇਂ, ਹਨਾ। ਖਾਂਸੀ ਆਉਣ ਲੱਗ ਗਈ, ਮੌਸਮ ਬਦਲ ਗਿਆ ਨਾ, ਚੇਂਜ ਹੋ ਗਿਆ। ਆਹ ਦੇਖੋ, ਸਾਰੇ ਲੋਕਾਂ ਨੇ ਐਤਕੀਂ, ਮਤਲਬ ਕਾਫੀ ਲੋਕਾਂ ਨੇ ਅੱਗ ਨਹੀਂ ਲਾਈ ਹੈਗੀ, ਕਿੰਨਾ ਵਧੀਆ। ਪਰ ਜਿਹੜੇ ਲੋਕਾਂ ਨੇ ਅੱਗ ਲਾਈ ਆ ਨਾ, ਅਸੀਂ ਅੱਗ ਲਾਤੀ ਖੇਤਾਂ ਨੂੰ, ਉਹਦਾ ਕਰਕੇ ਆਹ ਜਿਹੜਾ ਮੌਸਮ ਆ, ਮਤਲਬ ਫੌਗ ਜਿਹੀ ਬਣ ਗਈ ਜਾਂ ਧੂੰਆਂ ਜਿਹਾ ਇਕੱਠਾ ਹੋ ਗਿਆ। ਇਹਦੇ ਨਾਲ ਮਤਲਬ ਕਿੰਨੀਆਂ ਬਿਮਾਰੀਆਂ ਹਨਾ, ਸਾਹ ਦੀਆਂ ਬਿਮਾਰੀਆਂ, ਟੀਬੀ, ਮਤਲਬ ਬੜਾ ਕੁਛ ਹੁੰਦਾ, ਪਰ ਆਪਾਂ ਸਮਝਦੇ ਨਹੀਂ ਹੈਗੇ। ਇਹ ਸਾਨੂੰ ਅੱਗ ਨਹੀਂ ਲਾਉਣੀ ਚਾਹੀਦੀ। ਮਤਲਬ ਜਿਹਦਾ ਜਮਾਂ ਹੀ ਨਹੀਂ ਸਰਦਾ, ਉਹ ਵੀ, ਉਹਨਾਂ ਨੂੰ ਵੀ ਕੋਈ ਨਾ ਕੋਈ, ਹੁਣ ਤਾਂ ਸੰਦ ਹੀ ਬੜੇ ਹੋ ਗਏ, ਜ਼ੀਰੋ ਡਰਿਲ ਹੋ ਗਈ ਹਨਾ, ਸੁਪਰ ਸੀਡਰ ਆ ਗਏ, ਤਾਂ ਉਹਦਾ ਕਰਕੇ ਮੌਸਮ ਜਿਹੜਾ ਜ਼ਿਆਦਾ ਖਰਾਬ ਹੋ ਗਿਆ। ਆਹ ਦੇਖੋ, ਅੱਗੇ ਫੇਰ ਘਰ ਆ ਗਏ। ਜਿਹੜੇ ਪਿੰਡ ਆਪਾਂ ਹੁਣ ਜਾ ਰਹੇ ਆਂ, ਇਹ ਵੀ ਜਮਾਂ ਬਾਰਡਰ ਦੇ ਉੱਤੇ। ਇਹ ਪਿੰਡ ਵੀ ਬਾਰਡਰ ਤੇ ਸੀਗਾ, ਪਰ ਉੱਥੇ ਐਂ ਸੀ ਨਾ, ਆਰਮੀ ਵਾਲੇ ਜਿਹੜੇ ਆ, ਉਹ ਅੱਗੇ ਰਸਤਾ ਹੈ ਨਹੀਂ ਸੀ ਬਾਰਡਰ ਤੇ ਜਾਣ ਨੂੰ, ਮਤਲਬ ਤਾਰ ਤੇ ਜਾਣ ਨੂੰ, ਤਾਂ ਆਪਾਂ ਉਸ ਕਰਕੇ ਗਏ ਨਹੀਂ ਹੈਗੇ। ਮਤਲਬ ਜਿੰਨੀ ਵੀ ਲੁੱਕ ਦਿਸਦੀ ਆ ਆਪਾਂ ਨੂੰ, ਜਿੰਨਾ ਵੀ ਘਰ ਦਿਸਦੇ ਆ, ਸਾਰੇ ਪੁਰਾਣੇ ਪੁਰਾਣੇ ਹੀ ਹੈਗੇ ਆ। ਮਤਲਬ ਲੋਕ ਮਿਹਨਤ ਕਰਦੇ ਆ। ਆਹ ਪਿੰਡ ਆ ਗਿਆ ਇੱਕ, ਹਨਾ। ਆਹ ਦੇਖੋ, ਧੂੰਆਂ ਹੀ ਧੂੰਆਂ ਹੋ ਗਿਆ ਮੌਸਮ।